ਸਤਿ ਸ਼੍ਰੀ ਅਕਾਲ ਪੇਰੈਂਟਸ, ਅੱਜ ਅਸੀਂ ਗੱਲ ਕਰਾਂਗੇ challenging in understanding the emotions ਦੇ ਬਾਰੇ ਵਿੱਚ, ਜੋ ਕਿ ਇੱਕ Autism ਦਾ ਸਾਈਨ ਹੀ ਹੈ। Autism ਜੋ ਅੱਜ ਕੱਲ੍ਹ ਪੇਰੈਂਟਸ ਨੂੰ ਪਤਾ ਹੀ ਹੈ ਇਸ ਦੇ ਬਾਰੇ ਵਿੱਚ ਕਿ Autism ਹੁੰਦਾ ਕੀ ਹੈ। Autism ਇੱਕ ਨਿਊਰੋ ਡਿਵੈਲਪਮੈਂਟਲ ਡਿਸਆਰਡਰ ਹੈ, ਜਿਸ ਦੇ ਵਿੱਚ ਬੱਚਾ speech delay ਹੁੰਦਾ ਹੈ, limited eye contact ਹੁੰਦਾ ਹੈ, repetitive behavior ਹੁੰਦਾ ਹੈ। ਇਸੇ ਤਰ੍ਹਾਂ ਹੀ challenging in understanding the emotions ਵੀ ਇੱਕ Autism ਦਾ ਸਾਈਨ ਹੀ ਹੈ, ਜਿਸ ਦੇ ਵਿੱਚ ਕੀ ਹੁੰਦਾ ਹੈ ਕਿ ਬੱਚਾ ਆਪਣੀ ਭਾਵਨਾਵਾਂ ਨੂੰ ਪ੍ਰਗਟ ਨਹੀਂ ਕਰ ਪਾਉਂਦਾ ਹੈ, ਸਮਝਾ ਨਹੀਂ ਪਾਉਂਦਾ ਹੈ ਤੇ ਦੂਸਰਿਆਂ ਦੀ ਭਾਵਨਾਵਾਂ ਨੂੰ ਸਮਝ ਨਹੀਂ ਪਾਉਂਦਾ ਹੈ। ਇਸ ਦੇ ਵਿੱਚ ਬੱਚਾ ਸੋਸ਼ਲ ਹੋਣ ਵਿੱਚ ਪ੍ਰੋਬਲਮ ਹੁੰਦੀ ਹੈ, ਫੇਸ ਟੂ ਫੇਸ ਗੱਲ ਕਰਨ ਵਿੱਚ ਪ੍ਰੋਬਲਮ ਹੁੰਦੀ ਹੈ ਤੇ ਦੂਸਰੇ ਬੱਚਿਆਂ ਨਾਲ ਘੁਲ ਮਿਲ ਨਹੀਂ ਪਾਉਂਦਾ ਹੈ, ਸੋਸ਼ਲ ਨਹੀਂ ਹੋ ਪਾਉਂਦਾ ਹੈ, ਕਮਿਊਨੀਕੇਟ ਨਹੀਂ ਕਰ ਪਾਉਂਦਾ। ਹੁਣ ਅਸੀਂ ਗੱਲ ਕਰਾਂਗੇ EMOTIONAL DYSREGULATION ਦੇ ਬਾਰੇ ਵਿੱਚ, ਜਿਸ ਦਾ ਮਤਲਬ ਹੈ ਭਾਵਨਾਤਮਕ ਅਸੰਤੁਲਨ। ਇਸ ਦੇ ਵਿੱਚ ਬੱਚਾ ਆਪਣੇ ਇਮੋਸ਼ਨਸ ਨੂੰ ਬੈਲੈਂਸ ਨਹੀਂ ਰੱਖ ਪਾਉਂਦਾ ਹੈ। ਇਹ ਪ੍ਰੋਬਲਮ ਬੱਚੇ ਲਈ ਖੁਦ ਵੀ ਤੇ ਉਹਨਾਂ ਦੇ ਪੇਰੈਂਟਸ ਲਈ ਵੀ ਬਹੁਤ ਮੁਸ਼ਕਿਲ ਕ੍ਰੀਏਟ ਕਰਦੀ ਹੈ, ਜਿਵੇਂ ਕਿ ਆਪਣੇ ਮੂਡ ਸਵਿੰਗਸ ਨੂੰ ਨਾ ਸੰਭਾਲ ਪਾਉਣਾ, ਕਦੀ ਕਦੀ ਬਹੁਤ ਗੁੱਸਾ ਕਰਨਾ, ਕਦੀ ਬਹੁਤ ਖੁਸ਼ ਹੋ ਜਾਣਾ, ਰੋਣਾ, ਚਿੱਲਾਣਾ, ਗੁੱਸਾ ਕਰਨਾ, ਇਹ ਸਭ EMOTIONAL DYSREGULATION ਦਾ ਹੀ ਪਾਰਟ ਹੈ। ਪੇਰੈਂਟਸ ਨੂੰ ਕਈ ਵਾਰ ਇਹਨਾਂ ਮੂਡ ਸਵਿੰਗਸ ਨੂੰ ਸਮਝਣਾ ਬਹੁਤ ਮੁਸ਼ਕਿਲ ਪੈਦਾ ਕਰਦਾ ਹੈ, ਜਿਵੇਂ ਉਹ ਸਮਝ ਨਹੀਂ ਪਾਉਂਦੇ ਹਨ ਕਿ ਉਹਨਾਂ ਦਾ ਬੱਚਾ ਕਿਉਂ ਇੰਨਾ ਗੁੱਸਾ ਕਰ ਰਿਹਾ ਹੈ, ਕਿਉਂ ਰੋ ਰਿਹਾ ਹੈ, ਕਿਉਂ ਚਿੱਲਾ ਰਿਹਾ ਹੈ। ਇਹਨਾਂ ਪ੍ਰੋਬਲਮਸ ਨੂੰ ਹੀ EMOTIONAL DYSREGULATION ਕਹਿੰਦੇ ਹਨ ਅਤੇ ਪੇਰੈਂਟਸ ਲਈ ਵੀ ਸਮਝਣਾ ਬਹੁਤ ਮੁਸ਼ਕਿਲ ਹੋ ਜਾਂਦਾ। EMOTIONAL DYSREGULATION ਦੇ ਵਿੱਚ ਬੱਚਾ ਸੋਸ਼ਲ ਇੰਟਰੈਕਸ਼ਨ ਵੀ ਨਹੀਂ ਕਰ ਪਾਉਂਦਾ ਹੈ, ਜਿਵੇਂ ਕਿ ਉਹ ਦੂਸਰੇ ਬੱਚਿਆਂ ਨਾਲ ਖੇਡਦਾ ਨਹੀਂ ਹੈ, ਘੁਲਦਾ ਮਿਲਦਾ ਨਹੀਂ ਹੈ। ਉਹ ਇਕੱਲੇ ਵਿੱਚ ਰਹਿਣਾ ਜ਼ਿਆਦਾ ਪ੍ਰੈਫਰ ਕਰਦਾ ਹੈ ਦੂਸਰੇ ਬੱਚਿਆਂ ਨਾਲ ਰਹਿਣ ਨਾਲੋਂ। ਜਿਵੇਂ ਕਿ ਅਗਰ ਉਹਨੂੰ ਟੋਇਸ ਦਿੱਤੇ ਜਾਣ ਦੂਸਰੇ ਬੱਚਿਆਂ ਨਾਲ ਮਿਲ ਕੇ ਖੇਡਣ ਨੂੰ, ਤੇ ਉਹ ਆਪਣੇ ਟੋਇਸ ਨੂੰ ਚੱਕ ਕੇ ਦੂਰ ਬੈਠ ਜਾਏਗਾ ਤੇ ਇਕੱਲਾ ਖੇਡਣਾ ਸ਼ੁਰੂ ਕਰ ਦੇਗਾ, ਜਦ ਕਿ ਉਸਨੂੰ ਦੂਸਰੇ ਬੱਚਿਆਂ ਨਾਲ ਰਹਿਣਾ ਮੁਸ਼ਕਿਲ ਲੱਗਦੀ ਹੈ। ਹੁਣ ਅਸੀਂ ਗੱਲ ਕਰਾਂਗੇ EMOTIONAL DYSREGULATION ਦੇ Symptoms ਦੇ ਬਾਰੇ ਵਿੱਚ ਕਿ ਕਿਵੇਂ ਅਸੀਂ ਬੱਚੇ ਦੇ ਵਿੱਚ ਇਹਨਾਂ Symptoms ਨੂੰ ਪਹਿਚਾਣ ਸਕਦੇ ਹਾਂ, ਕਿਵੇਂ ਡਿਸਰੈਗੂਲੇਸ਼ਨ ਬਾਰੇ ਜਾਣ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਫਸਟ ਸਿੰਪਟਮ ਦੇ ਬਾਰੇ ਗੱਲ ਕਰਾਂਗੇ, ਜੋ ਕਿ ਹੈ STRONG NEGATIVE EMOTIONS। Autistic ਬੱਚਾ ਆਪਣੇ ਇਮੋਸ਼ਨਸ ਨੂੰ ਪਹਿਚਾਣਦਾ ਹੈ, ਫੀਲ ਕਰ ਪਾਉਂਦਾ ਹੈ, ਜਿਵੇਂ ਉਸਨੂੰ anxiety ਫੀਲ ਹੋ ਰਹੀ ਹੈ, ਫਰਸਟ੍ਰੇਸ਼ਨ ਹੋ ਰਹੀ ਹੈ, anger ਇਸ਼ੂਜ਼ ਹੋ ਰਹੇ ਹਨ ਜਾਂ ਉਸਨੂੰ ਕਿਸੇ ਚੀਜ਼ ਦੀ tension ਹੋ ਰਹੀ ਹੈ। ਇਹਨਾਂ ਚੀਜ਼ਾਂ ਨੂੰ, ਇਹਨਾਂ ਇਮੋਸ਼ਨਸ ਨੂੰ ਉਹ ਆਪਣੇ ਆਪ ਖੁਦ ਤਾਂ ਫੀਲ ਕਰ ਪਾਉਂਦਾ ਹੈ, ਬਟ ਆਪਣੀ ਇਮੋਸ਼ਨਸ ਨੂੰ ਦੂਸਰੇ ਨੂੰ ਸਮਝਾਉਣ ਵਿੱਚ ਉਸਨੂੰ ਦਿੱਕਤ ਆਉਂਦੀ ਹੈ। ਜੇਕਰ ਅਗਰ ਬੱਚੇ ਨੂੰ ਗੁੱਸਾ ਆ ਰਿਹਾ ਹੈ, ਫਰਸਟ੍ਰੇਸ਼ਨ ਹੋ ਰਹੀ ਹੈ, ਕਿਸੇ ਗੱਲ ਦੀ tension ਹੋ ਰਹੀ ਹੈ, ਤੇ ਇਹਨਾਂ ਇਮੋਸ਼ਨਸ ਨੂੰ ਅਗਰ ਉਹ ਪੇਰੈਂਟਸ ਨੂੰ ਸਮਝਾ ਨਹੀਂ ਪਾਉਂਦਾ ਹੈ, ਤੇ ਇਹ ਸਭ ਇਮੋਸ਼ਨਸ ਉਸਦੇ ਇੱਕ ਵਿਸਫੋਟ ਦੀ ਤਰ੍ਹਾਂ ਬਾਹਰ ਆਉਂਦੇ ਹਨ। ਵਿਸਫੋਟ ਦੇ ਵਿੱਚ ਕੀ ਹੁੰਦਾ ਕਿ ਉਸਨੂੰ ਗੁੱਸਾ ਆਉਂਦਾ ਹੈ, ਗੁੱਸੇ ਵਿੱਚ ਉਹ ਚੀਜ਼ਾਂ ਇੱਧਰ ਉੱਧਰ ਚੁੱਕ ਕੇ ਸੁੱਟਦਾ ਹੈ, ਦੂਸਰਿਆਂ ਨੂੰ ਵੀ ਹਾਰਮ ਕਰਦਾ ਹੈ ਤੇ ਖੁਦ ਨੂੰ ਵੀ ਹਾਰਮ ਕਰਨ ਲੱਗਦਾ ਹੈ। ਤੇ ਇਹ ਸਭ ਦੇਖ ਕੇ ਪੇਰੈਂਟਸ tension ਵਿੱਚ ਆ ਜਾਂਦੇ ਹਨ ਕਿ ਉਹਨਾਂ ਦਾ ਬੱਚਾ ਇਹ ਸਭ ਕਿਉਂ ਕਰ ਰਿਹਾ ਹੈ। ਤੇ ਫਿਰ ਕਈ ਵਾਰ ਕੀ ਹੁੰਦਾ ਹੈ ਕਿ ਪੇਰੈਂਟਸ ਖੁਦ ਵੀ ਗੁੱਸਾ ਕਰਦੇ ਹਨ ਬੱਚੇ 'ਤੇ ਕਿ ਇਹ ਕਿਉਂ ਕਰਦਾ ਹੈ, ਉਸਨੂੰ ਰੋਕਦੇ ਟੋਕਦੇ ਹਨ, ਜਿਸ ਨਾਲ ਕੀ ਹੁੰਦਾ ਹੈ ਕਿ ਬੱਚੇ 'ਤੇ ਹੀ ਇੱਕ ਨੈਗੇਟਿਵ ਇੰਪੈਕਟ ਪੈਂਦਾ ਹੈ। ਹੁਣ ਅਸੀਂ ਗੱਲ ਕਰਾਂਗੇ ਸਾਡੇ ਨੈਕਸਟ ਪੁਆਇੰਟ ਦੇ ਬਾਰੇ ਵਿੱਚ, ਜੋ ਕਿ ਹੈ ਭਾਵਨਾਵਾਂ ਨੂੰ ਸਮਝਣ ਜਾਂ ਪਹਿਚਾਨਣ ਵਿੱਚ ਮੁਸ਼ਕਿਲ ਆਉਣਾ। ਜਿਵੇਂ ਕਿ Autism ਵਾਲੇ ਬੱਚੇ, ਬਹੁਤ ਸਾਰੇ ਬੱਚਿਆਂ ਨੂੰ ਆਪਣੇ ਇਮੋਸ਼ਨਸ ਨੂੰ ਸਮਝਣ ਵਿੱਚ ਬਹੁਤ ਸਟਰਗਲ ਕਰਨਾ ਪੈਂਦਾ ਹੈ, ਖੁਦ ਦੇ ਇਮੋਸ਼ਨਸ ਨੂੰ ਵੀ ਅਤੇ ਦੂਸਰਿਆਂ ਦੇ ਇਮੋਸ਼ਨਸ ਨੂੰ ਵੀ। ਇਸ ਸਥਿਤੀ ਨੂੰ ਅਸੀਂ Alexithymia ਵੀ ਕਹਿੰਦੇ ਹਾਂ। ਕਈ ਵਾਰੀ ਕੀ ਹੁੰਦਾ ਹੈ ਕਿ ਇੱਕ ਉਦਾਹਰਨ ਦੀ ਵਜੋਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਗਰ ਦੋ ਬੱਚੇ ਹਨ ਜੋ ਸਿਬਲਿੰਗਸ ਹਨ, ਬ੍ਰਦਰ ਸਿਸਟਰ ਹਨ, ਤੇ ਉਹਦੇ ਵਿੱਚ ਕੀ ਹੁੰਦਾ ਹੈ ਕਿ ਪੇਰੈਂਟਸ ਵੀ ਕੰਪਲੇਂਟ ਲੈ ਕੇ ਆਉਂਦੇ ਹਨ ਕਿ ਸਾਡਾ ਜਿਹੜਾ Autism ਵਾਲਾ ਬੱਚਾ ਹੈ, ਉਸਨੂੰ ਇਮੋਸ਼ਨਸ ਫੀਲ ਨਹੀਂ ਹੁੰਦੇ। ਜਿਵੇਂ ਕਿ ਅਗਰ ਅਸੀਂ ਨੋਰਮਲ ਬੱਚੇ ਨੂੰ ਜ਼ਿਆਦਾ ਪਿਆਰ ਕਰ ਰਹੇ ਹਾਂ ਤੇ Autism ਵਾਲੇ ਬੱਚੇ ਨੂੰ ਇਹ ਚੀਜ਼ ਫੀਲ ਹੀ ਨਹੀਂ ਹੁੰਦੀ। ਜਿਵੇਂ ਕਿ ਉਹਨਾਂ ਦਾ ਨੋਰਮਲ ਵਾਲਾ ਜਿਹੜਾ ਬੱਚਾ ਹੈ, ਉਹ ਰਿਐਕਟ ਕਰਦਾ ਹੈ ਕਿ ਤੁਸੀਂ ਮੇਰੇ ਬ੍ਰਦਰ ਨੂੰ ਜ਼ਿਆਦਾ ਪਿਆਰ ਕਰ ਰਹੇ ਹੋ, ਮੇਰੇ ਵੱਲ ਧਿਆਨ ਨਹੀਂ ਦੇ ਰਹੇ। ਬਟ ਅਗਰ ਉਲਟਾ ਕੀਤਾ ਜਾਵੇ ਕਿ ਨੋਰਮਲ ਬੱਚੇ ਨੂੰ ਜ਼ਿਆਦਾ ਪਿਆਰ ਕੀਤਾ ਜਾਵੇ, Autism ਵਾਲੇ ਬੱਚੇ ਨੂੰ ਘੱਟ ਪਿਆਰ ਕੀਤਾ ਜਾਵੇ, ਤੇ Autism ਵਾਲਾ ਬੱਚਾ ਰਿਐਕਟ ਹੀ ਨਹੀਂ ਕਰ ਪਾਉਂਦਾ ਕਿ ਤੁਸੀਂ ਮੇਰੇ ਬ੍ਰਦਰ ਨੂੰ ਤਾਂ ਇਹ ਚੀਜ਼ ਲੈ ਕੇ ਦਿੱਤੀ ਆ, ਬਟ ਮੈਨੂੰ ਉਹ ਚੀਜ਼ ਕਿਉਂ ਨਹੀਂ ਲੈ ਕੇ ਦਿੱਤੀ ਆ? ਅਗਰ ਉਸਨੂੰ ਇਹ ਟੋਫੀ ਲੈ ਕੇ ਦਿੱਤੀ ਤੇ ਮੈਨੂੰ ਵੀ ਚਾਹੀਦੀ ਹੈ। Autism ਵਾਲਾ ਬੱਚਾ ਇਸ ਤਰ੍ਹਾਂ ਦੇ ਰਿਐਕਸ਼ਨ ਨਹੀਂ ਕਰਦਾ, ਰਿਐਕਟ ਹੀ ਨਹੀਂ ਕਰ ਪਾਉਂਦਾ। ਤੇ ਨੋਰਮਲ ਬੱਚਾ ਤਾਂ ਤੁਰੰਤ ਰਿਐਕਟ ਕਰਦਾ ਹੈ ਅਗਰ ਉਸਦੇ ਸਾਹਮਣੇ ਉਸਦੇ ਬ੍ਰਦਰ ਨੂੰ ਕੋਈ ਨਵੀਂ ਚੀਜ਼ ਲੈ ਕੇ ਦਿੱਤੀ ਜਾਵੇ ਅਗਰ ਤੇ ਉਸਨੂੰ ਨਾਲ ਲੈ ਕੇ ਦਿੱਤੀ ਜਾਵੇ। ਇਹੀ ਇਮੋਸ਼ਨਸ ਦਾ ਫਰਕ ਹੁੰਦਾ ਹੈ ਕਿ Autism ਵਾਲਾ ਬੱਚਾ ਆਪਣੇ ਇਮੋਸ਼ਨਸ ਨੂੰ ਤੇ ਖੁਦ ਦੇ ਇਮੋਸ਼ਨਸ ਨੂੰ ਸਮਝ ਨਹੀਂ ਪਾਉਂਦਾ ਕਿ ਉਸਨੂੰ ਰਿਐਕਟ ਕਿੱਦਾਂ ਕਰਨਾ ਹੈ। Alexithymia ਇੱਕ ਅਜਿਹੀ ਸਥਿਤੀ ਹੈ ਜਿਸ ਵਿੱਚ ਬੱਚੇ ਦੀ ਫੀਲ ਅਤੇ ਅੰਡਰਸਟੈਂਡ ਕਰਨ ਦੀ ਜਿਹੜੀ ਐਬਿਲਿਟੀ ਹੁੰਦੀ ਹੈ, ਉਸ ਦੇ ਵਿੱਚ ਰੁਕਾਵਟ ਪੈਦਾ ਕਰਦੀ ਹੈ। ਹੁਣ ਅਸੀਂ ਗੱਲ ਕਰਾਂਗੇ ਸਟਰੋਂਗ ਇਮੋਸ਼ਨਲ ਚੇਂਜਸ ਦੇ ਬਾਰੇ ਵਿੱਚ। ਇਹਦੇ ਵਿੱਚ ਕੀ ਹੁੰਦਾ ਹੈ ਕਿ ਔਟਿਸਟਿਕ ਬੱਚਾ ਬਿਨਾਂ ਕਿਸੇ ਸਪਸ਼ਟ ਕਾਰਨਾਂ ਦੇ ਇਮੋਸ਼ਨਲ ਸਿਚੁਏਸ਼ਨਸ ਵਿੱਚ ਅਚਾਨਕ ਤਬਦੀਲੀਆਂ ਨੂੰ ਅਨੁਭਵ ਕਰ ਸਕਦੇ ਹਨ, ਫੀਲ ਕਰ ਸਕਦੇ ਹਨ, ਜੋ ਉਹਨਾਂ ਦੇ ਰਿਲੇਸ਼ਨਸ, ਬੌਂਡ ਨੂੰ ਜਾਂ ਰਿਸ਼ਤੇ ਨੂੰ ਗੁੰਝਲਦਾਰ ਜਾਂ ਕੰਪਲੀਕੇਟਿਡ ਬਣਾ ਦਿੰਦੇ ਹਨ। ਹੁਣ ਅਸੀਂ ਗੱਲ ਕਰਾਂਗੇ ਸੈਂਸਰੀ ਪ੍ਰੋਸੈਸਿੰਗ ਸੈਂਸਿਟੀਵਿਟੀ ਦੇ ਬਾਰੇ ਵਿੱਚ। ਔਟਿਸਟਿਕ ਬੱਚਿਆਂ ਦੇ ਵਿੱਚ ਸੈਂਸਰੀ ਇਸ਼ੂਜ਼ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ, ਜਿਵੇਂ ਕਿ lights ਤੋਂ ਪ੍ਰੋਬਲਮ ਹੋਣਾ, ਸਾਊਂਡਸ ਤੋਂ ਪ੍ਰੋਬਲਮ ਹੋਣਾ ਜਾਂ ਫਿਰ ਟੈਕਸਚਰਸ ਦਾ ਨਾ ਪਤਾ ਲੱਗ ਪਾਉਣਾ। ਇਹ ਸੈਂਸਿਟੀਵਿਟੀ ਇਮੋਸ਼ਨਲ ਰਿਐਕਸ਼ਨਸ ਨੂੰ ਵਧਾ ਸਕਦੀ ਹੈ ਅਤੇ emotional disbalance ਹੋਣ ਦਾ ਕਾਰਨ ਵੀ ਬਣ ਸਕਦੀ ਹੈ। ਉਦਾਹਰਨ ਦੇ ਤੌਰ 'ਤੇ ਅਗਰ ਬੱਚੇ ਨੂੰ ਉੱਚੀ ਆਵਾਜ਼ਾਂ ਤੋਂ ਪ੍ਰੋਬਲਮ ਹੈ ਤੇ ਉਹ ਇਸ 'ਤੇ ਬਹੁਤ ਸਟਰੋਂਗਲੀ ਰਿਐਕਟ ਕਰ ਸਕਦਾ ਹੈ। ਜਿਵੇਂ ਕਿ ਅਗਰ ਬੱਚਾ ਕਿਸੇ ਮੈਰਿਜ 'ਤੇ ਗਿਆ ਹੋਇਆ ਹੈ ਆਪਣੇ ਪੇਰੈਂਟਸ ਦੇ ਨਾਲ, ਤੇ ਮੈਰਿਜ 'ਤੇ ਬਹੁਤ ਸਾਰੀ ਲਾਈਟਸ ਹੁੰਦੀਆਂ ਹਨ, ਸਾਊਂਡਸ ਹੁੰਦੇ ਹਨ, ਤੇ ਉੱਥੇ ਬੱਚਾ ਸਰਵਾਈਵ ਨਹੀਂ ਕਰ ਪਾਵੇਗਾ ਕਿਉਂਕਿ ਉਸਨੂੰ ਸੈਂਸਰੀ ਇਸ਼ੂਜ਼ ਹੈ। ਸੈਂਸਰੀ ਓਵਰਲੋਡ ਦੇ ਹੋਣ ਦੇ ਕਾਰਨ ਉਹ ਉੱਥੇ ਰੋਣਾ, ਚਿੱਲਾਣਾ, ਚੀਕਣਾ ਸ਼ੁਰੂ ਕਰ ਦੇਵੇਗਾ, ਕਿਉਂਕਿ ਉਸਨੂੰ ਸੈਂਸਰੀ ਇਸ਼ੂਜ਼ ਹੈ, ਉਸਨੂੰ ਸਾਊਂਡਸ ਤੋਂ ਪ੍ਰੋਬਲਮ ਹੈ, lights ਤੋਂ ਪ੍ਰੋਬਲਮ ਹੈ ਤੇ ਉਹ ਉੱਥੇ ਸਰਵਾਈਵ ਬਿਲਕੁਲ ਨਹੀਂ ਕਰ ਪਾਵੇਗਾ। ਤੇ ਬੱਚੇ ਨੂੰ ਇਮੋਸ਼ਨਲ ਡਿਸਟਰੈਸ ਦਾ ਕਾਰਨ ਵੀ ਹੋ ਸਕਦੀ ਹੈ ਤੇ ਇਹ ਸਭ ਸੈਂਸਰੀ ਪ੍ਰੋਸੈਸਿੰਗ ਸੈਂਸਿਟੀਵਿਟੀ ਦੇ ਅੰਦਰ ਹੀ ਆਉਂਦਾ ਹੈ। ਹੁਣ ਅਸੀਂ ਗੱਲ ਕਰਾਂਗੇ ਚੈਲੰਜਸ ਵਿਦ ਸੋਸ਼ਲ ਕਮਿਊਨੀਕੇਸ਼ਨ ਦੇ ਬਾਰੇ ਵਿੱਚ। ਇਸ ਦੇ ਵਿੱਚ ਕੀ ਹੁੰਦਾ ਹੈ ਕਿ ਔਟਿਸਟਿਕ ਬੱਚੇ ਨੂੰ ਇਮੋਸ਼ਨਸ ਨੂੰ ਸਮਝਣ ਵਿੱਚ ਮਹੱਤਵਪੂਰਨ ਉਸਦਾ ਜੋ ਚੈਲੰਜ ਹੁੰਦਾ ਹੈ, ਉਹ ਹੁੰਦਾ ਹੈ ਦੂਸਰਿਆਂ ਦੇ ਹਾਵ ਭਾਵ ਅਤੇ ਦੂਸਰਿਆਂ ਦੀ ਬੋਡੀ ਲੈਂਗੁਏਜ ਨੂੰ ਸਮਝਣ ਵਿੱਚ ਡਿਫੀਕਲਟੀ ਆਉਣਾ। ਨਤੀਜੇ ਵਜੋਂ ਬੱਚਾ ਅਕਸਰ ਗਲਤ ਫਹਿਮੀਆਂ ਜਾਂ ਸੋਸ਼ਲ ਡਿਸਟੈਂਸ ਵਰਗੀ ਪ੍ਰੋਬਲਮ ਵਿੱਚ ਆਉਣ ਲੱਗ ਜਾਂਦਾ ਹੈ। ਇਹ ਵੀ ਹੋ ਸਕਦਾ ਹੈ ਕਿ ਬੱਚਾ ਦੂਸਰਿਆਂ ਦੇ ਇਮੋਸ਼ਨਸ ਦੇ ਪ੍ਰਤੀ ਉਚਿਤ ਜਵਾਬ ਨਹੀਂ ਦੇ ਪਾਉਂਦਾ ਹੈ, ਜੋ ਕਿ ਉਸਦੇ ਰਿਸ਼ਤਿਆਂ 'ਤੇ ਇੰਪੈਕਟ ਪਾ ਸਕਦੀ ਹੈ। ਜਿਵੇਂ ਕਿ ਅਗਰ ਉਸਦੇ ਫਰੈਂਡਸ ਖੇਲ ਰਹੇ ਹਨ ਅਤੇ ਉਸਨੂੰ ਬੁਲਾ ਰਹੇ ਹਨ ਆਪਣੇ ਵੱਲ ਖੇਲਣ ਵਾਸਤੇ, ਅਤੇ ਔਟਿਸਟਿਕ ਬੱਚਾ ਰਿਐਕਟ ਨਹੀਂ ਕਰ ਪਾਉਂਦਾ ਹੈ ਕਿ ਉਸਨੂੰ ਉੱਥੇ ਜਾਣਾ ਹੈ, ਆਪਣੇ ਫਰੈਂਡਸ ਨਾਲ ਖੇਲਣਾ ਹੈ ਅਤੇ ਮਿਲਣਾ ਜੁਲਣਾ ਹੈ, ਅਤੇ ਇਹ ਚੀਜ਼ ਇਮੋਸ਼ਨਲ ਡਿਫੀਕਲਟੀਜ਼ ਦਾ ਕਾਰਨ ਵੀ ਬਣ ਸਕਦੀ ਹੈ। ਹੁਣ ਅਸੀਂ ਗੱਲ ਕਰਾਂਗੇ
COGNITIVE INFLEXABILITY.
ਦੇ ਬਾਰੇ ਵਿੱਚ। Autism ਵਾਲੇ ਬੱਚਿਆਂ ਦੀ ਕੋਗਨੀਟਿਵ ਸਕਿੱਲਸ ਵੀਕ ਹੁੰਦੀਆਂ ਹਨ। ਉਹਨਾਂ ਲਈ ਚੇਂਜਿਸ ਜਾਂ ਅਚਾਨਕ ਤਬਦੀਲੀਆਂ ਦੇ ਅਨੁਕੂਲ ਹੋਣਾ ਬਹੁਤ ਮੁਸ਼ਕਿਲ ਹੁੰਦਾ ਹੈ। ਉਹਨਾਂ ਦੇ ਅੰਦਰ anxiety ਜਾਂ ਫਰਸਟ੍ਰੇਸ਼ਨ, ਸਟ੍ਰੈਸ ਵਗੈਰਾ ਪੈਦਾ ਹੁੰਦਾ ਹੈ ਇਹਨਾਂ ਕਾਰਨਾਂ ਦੇ ਕਾਰਨ। ਉਦਾਹਰਨ ਦੇ ਵਜੋਂ ਅਗਰ ਉਹਨਾਂ ਦੀ ਡੇਲੀ ਰੂਟੀਨ ਦੇ ਵਿੱਚ ਕੁਝ ਚੇਂਜ ਕੀਤਾ ਜਾਵੇ ਤੇ ਉਹ ਬਹੁਤ ਗੁੱਸਾ ਜਾਂ ਚਿੰਤਾ ਦਿਖਾਉਂਦੇ ਹਨ, ਫਰਸਟ੍ਰੇਟਡ ਹੋ ਜਾਂਦੇ ਹਨ। ਜਿਵੇਂ ਕਿ ਅਗਰ ਬੱਚਾ ਡੇਲੀ ਰੂਟੀਨ ਦੇ ਵਿੱਚ ਕੋਈ ਇੱਕ ਮੀਲ ਲੈ ਰਿਹਾ ਹੈ, ਉਹ ਉਸ ਮੀਲ ਦੇ ਨਾਲ ਫਿਕਸੇਟਡ ਹੋ ਚੁੱਕਾ ਹੈ, ਫਿਕਸੇਸ਼ਨ ਹੋ ਚੁੱਕੀ ਹੈ ਉਸ ਮੀਲ ਦੇ ਨਾਲ। ਅਗਰ ਉਸਦੀ ਮਦਰ ਉਸਨੂੰ ਉਸਦੇ ਪਸੰਦੀਦਾ ਮੀਲ ਦੀ ਜਗ੍ਹਾ 'ਤੇ ਕੋਈ ਹੋਰ ਮੀਲ ਦਿੰਦੀ ਹੈ ਤਾਂ ਉਹ ਗੁੱਸਾ ਸ਼ੋਅ ਕਰਦਾ ਹੈ, ਫਰਸਟ੍ਰੇਟਡ ਹੋ ਜਾਂਦਾ ਹੈ, irritated behave ਕਰਦਾ ਹੈ। ਇਸੇ ਤਰ੍ਹਾਂ ਨਾਲ ਅਗਰ ਬੱਚੇ ਦਾ ਇਨਵਾਇਰਮੈਂਟ ਵੀ ਚੇਂਜ ਕੀਤਾ ਜਾਵੇ, ਜਿੱਥੇ ਉਹ ਕੰਫਰਟੇਬਲ ਹੈ ਇੱਕ ਆਪਣੇ ਜ਼ੋਨ ਦੇ ਅੰਦਰ, ਅਤੇ ਉਸੀ ਜ਼ੋਨ ਤੋਂ ਉਸਨੂੰ ਬਾਹਰ ਲਿਜਾ ਕੇ ਕਿਸੇ ਹੋਰ ਇਨਵਾਇਰਮੈਂਟ ਵਿੱਚ ਲਿਜਾਇਆ ਜਾਵੇ ਤਾਂ ਬੱਚਾ ਬਹੁਤ ਇਰੀਟੇਟਿਵ ਬਿਹੇਵ ਕਰਦਾ ਹੈ, ਗੁੱਸਾ ਦਿਖਾਉਂਦਾ ਹੈ, ਫਰਸਟ੍ਰੇਟਡ ਹੋ ਜਾਂਦਾ ਹੈ। ਜਾਂ ਇਸ ਇੱਕ ਉਦਾਹਰਨ ਦੇ ਵਜੋਂ ਤੁਸੀਂ ਦੇਖ ਲਓ, ਅਗਰ ਤੁਸੀਂ Autism ਵਾਲੇ ਬੱਚੇ ਨੂੰ ਕਿਸੇ ਥੈਰੇਪੀ ਸੈਂਟਰ ਵਿੱਚ ਲੈ ਕੇ ਜਾ ਰਹੇ ਹੋ ਤਾਂ ਉਹ ਥੈਰੇਪੀ ਸੈਂਟਰ ਵਿੱਚ ਜਾ ਕੇ ਪਹਿਲਾਂ ਗੁੱਸਾ ਹੀ ਦਿਖਾਵੇਗਾ, ਚੀਕੇ ਚਿੱਲਾਵੇਗਾ, ਇਰੀਟੇਟਿਵ ਬਿਹੇਵ ਕਰੇਗਾ। ਉਹ ਥੈਰੇਪੀ ਸੈਂਟਰ ਵਿੱਚ ਅਜਿਹਾ ਕਿਉਂ ਕਰ ਰਿਹਾ ਹੈ? ਕਿਉਂਕਿ ਉਸਨੂੰ ਉਸਦੇ ਕੰਫਰਟ ਜ਼ੋਨ ਤੋਂ ਬਾਹਰ ਲੈ ਜਾਇਆ ਗਿਆ ਹੈ। ਜਿਵੇਂ ਕਿ ਹੁਣ ਤੁਸੀਂ ਮੇਰੇ ਇਸ ਪੁਆਇੰਟਸ ਦੁਆਰਾ ਜਾਣ ਹੀ ਗਏ ਹੋਵੋਗੇ ਕਿ ਤੁਹਾਡੇ ਬੱਚੇ ਦੇ ਵਿੱਚ ਪ੍ਰੋਬਲਮ ਹੈ ਕੀ ਅਤੇ ਉਸਦੇ Symptoms ਕੀ ਹੋ ਸਕਦੇ ਹਨ। ਇਸੇ ਤਰੀਕੇ ਨਾਲ ਜਿਵੇਂ ਕਿ ਤੁਹਾਨੂੰ ਦੱਸਿਆ ਹੀ ਗਿਆ ਹੈ ਕਿ ਬੱਚੇ ਦੇ ਇਮੋਸ਼ਨਸ ਨੂੰ ਕਿਵੇਂ ਸਮਝਣਾ ਹੈ, ਜਿਵੇਂ ਕਿ ਇਮੋਸ਼ਨਲ ਡਿਸਰੈਗੂਲੇਸ਼ਨ ਦੇ ਬਾਰੇ ਵਿੱਚ। ਡਿਸਰੈਗੂਲੇਸ਼ਨ ਦੇ ਅੰਡਰ ਅਸੀਂ ਗੱਲ ਕੀਤੀ ਹੈ ਜਿਵੇਂ ਕਿ ਉਸਦੇ ਵਿੱਚ STRONG NEGATIVE EMOTIONS ਦੇ ਬਾਰੇ ਵਿੱਚ, ਇਮੋਸ਼ਨਸ ਨੂੰ ਕਿਵੇਂ ਪਹਿਚਾਨਣਾ ਹੈ ਉਹਦੇ ਬਾਰੇ ਵਿੱਚ, ਜਾਂ ਫਿਰ ਸੋਸ਼ਲ ਕਮਿਊਨੀਕੇਸ਼ਨ ਦੇ ਵਿੱਚ ਪ੍ਰੋਬਲਮ ਆਉਣ ਦੇ ਬਾਰੇ ਵਿੱਚ, ਜਾਂ ਫਿਰ ਕੋਗਨੀਟਿਵ ਸਕਿੱਲਸ ਉਸਦੀਆਂ ਵੀਕ ਹੋਣ ਦੇ ਬਾਰੇ ਵਿੱਚ।
ਇਹ ਸਭ ਪੁਆਇੰਟਸ ਦੇ ਨਾਲ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਬੱਚੇ ਦੇ ਵਿੱਚ ਇਮੋਸ਼ਨਸ ਦੀ ਕਿੰਨੀ ਪ੍ਰੋਬਲਮ ਹੋ ਸਕਦੀ ਹੈ ਤੇ ਉਹ ਕਿੰਨੀ ਵੱਧ ਵੀ ਸਕਦੀ ਹੈ। ਹੁਣ ਅਸੀਂ ਜਾਣਾਂਗੇ ਕਿ ਇਸ ਪ੍ਰੋਬਲਮ ਤੋਂ ਰਾਹਤ ਕਿਵੇਂ ਬੱਚੇ ਨੂੰ ਦਵਾਈ ਜਾਵੇ। ਹਰ ਪ੍ਰੋਬਲਮ ਦਾ ਕੋਈ ਨਾ ਕੋਈ ਸੋਲਿਊਸ਼ਨ ਤਾਂ ਹੁੰਦਾ ਹੀ ਹੈ ਤੇ ਬੱਚੇ ਦੀ ਇਸ ਪ੍ਰੋਬਲਮ ਦਾ ਸੋਲਿਊਸ਼ਨ ਵੀ ਹੈ। ਅਗਰ ਬੱਚੇ ਨੂੰ ਇਮੋਸ਼ਨਸ ਨੂੰ ਸਮਝਣ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਕੋਈ ਦਿੱਕਤ ਆ ਰਹੀ ਹੈ, ਤੇ ਉਸ ਦਾ ਇਲਾਜ ਸਿਰਫ ਤੋਂ ਸਿਰਫ ਥੈਰੇਪੀ ਸੈਂਟਰ ਹੀ ਹੋ ਸਕਦਾ ਹੈ। ਅਗਰ ਬੱਚੇ ਦੀ ਸਮੇਂ ਰਹਿੰਦੀ ਥੈਰੇਪੀ ਕਰਵਾ ਲਿੱਤੀ ਜਾਵੇ ਤੇ ਬੱਚੇ ਦੇ ਵਿੱਚ ਬਹੁਤ ਜਲਦੀ ਇੰਪਰੂਵਮੈਂਟ ਦੇ ਚਾਂਸਿਸ ਨਜ਼ਰ ਆਉਣ ਲੱਗ ਜਾਂਦੇ ਹਨ। I hope ਕਿ ਤੁਹਾਨੂੰ ਮੇਰੀ ਇਸ ਵੀਡੀਓ ਦੁਆਰਾ ਕੁਛ ਨਾ ਕੁਛ ਸਮਝ ਤਾਂ ਆਈ ਹੋਵੇਗੀ, ਕੁਛ ਨਾ ਕੁਛ ਨੌਲੇਜ ਤਾਂ ਮਿਲੀ ਹੋਵੇਗੀ ਕਿ ਕਿਵੇਂ ਅਸੀਂ ਬੱਚੇ ਦੀ ਪ੍ਰੋਬਲਮ ਨੂੰ ਸਮਝਣਾ ਹੈ ਅਤੇ ਉਸ ਚੀਜ਼ ਨਾਲ ਡੀਲ ਕਰਨਾ ਹੈ।